ਠੋਕ ਕੇ। ਹਾਂਜੀ, ਸ਼ਹੀਦ ਪ੍ਰਗਟ ਸਿੰਘ ਜੀ, ਜਿਨ੍ਹਾਂ ਦਾ ਡੈੱਡ ਬੋਡੀ ਸ਼ੰਭੂ ਬਾਰਡਰ ਪਹੁੰਚੀ ਹੋਈ ਆ, ਉਹਨਾਂ ਨੂੰ ਜਥੇਬੰਦੀਆਂ ਵੱਲੋਂ ਸ਼ਰਧਾਂਜਲੀ ਦਿੰਦੇ ਹੋਏ ਸਾਡੇ ਸੀਨੀਅਰ ਆਗੂ ਆਪਣਾ ਜਥੇਬੰਦੀਆਂ ਦੇ ਝੰਡਾ ਪਾ ਕੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਉਹਨਾਂ ਦੀ ਅੱਜ ਸਵੇਰੇ ਦਿਲ ਦਾ ਦੌਰਾ ਪੈਣ ਕਾਰਨ ਸ਼ਹੀਦੀ ਹੋ ਗਈ ਸੀ ਔਰ ਸ਼ੰਭੂ ਬਾਰਡਰ ਦੀ ਸਟੇਜ ਤੇ ਉਹਨਾਂ ਨੂੰ ਵੇਖ ਸਕਦੇ ਤੁਸੀਂ, ਵੱਡੀ ਗਿਣਤੀ ਦੇ ਵਿੱਚ ਇੱਥੇ ਕਿਸਾਨਾਂ ਵੱਲੋਂ ਨਾਅਰੇਬਾਜ਼ੀ ਕਰਦੇ ਹੋਏ ਜਿਹੜੀ ਸ਼ਰਧਾਂਜਲੀ ਆ, ਉਹ ਦਿੱਤੀ ਜਾ ਰਹੀ ਆ।
ਕਰਾਂਗੇ ਪੂਰੇ।
ਜ਼ਿੰਦਾਬਾਦ, ਜ਼ਿੰਦਾਬਾਦ। ਜ਼ਿੰਦਾਬਾਦ, ਜ਼ਿੰਦਾਬਾਦ। ਪਹਿਰਾ ਦਿਆਂਗੇ ਠੋਕ ਕੇ। ਜ਼ਿੰਦਾਬਾਦ, ਜ਼ਿੰਦਾਬਾਦ। ਜ਼ਿੰਦਾਬਾਦ, ਜ਼ਿੰਦਾਬਾਦ। ਸ਼ਹੀਦ ਪ੍ਰਗਟ ਸਿੰਘ ਜੀ ਕੱਕੜ, ਜ਼ਿਲ੍ਹਾ ਅੰਮ੍ਰਿਤਸਰ, ਉਹਨਾਂ ਦੀ ਅੱਜ ਸਵੇਰੇ ਡੈਥ ਹੋਈ ਸੀ। ਉਹਨਾਂ ਦੀ ਸ਼ਹੀਦੀ ਇਸ ਮੋਰਚੇ ਨੂੰ ਹੋਰ ਵੀ ਸਿਖਰਾਂ ਵੱਲ ਜਿਹੜੀ ਆ ਉਹ ਲੈ ਕੇ ਜਾਊਗੀ ਔਰ ਇਹ ਸ਼ਹੀਦਾਂ ਦੀ ਕੁਰਬਾਨੀਆਂ ਜਿਹੜੀਆਂ ਕਦੇ ਵੀ ਅਜਾਈਂ ਨਹੀਂ ਜਾਣਗੀਆਂ। ਵੱਖ-ਵੱਖ ਜਥੇਬੰਦੀਆਂ ਵੱਲੋਂ ਉਹਨਾਂ ਨੂੰ ਝੰਡਾ ਪਾ ਕੇ ਫੁੱਲਾਂ ਸਹਿਤ ਸ਼ਰਧਾਂਜਲੀ ਦਿੱਤੀ ਜਾ ਰਹੀ ਆ। ਇਸ ਤੋਂ ਬਾਅਦ ਉਹਨਾਂ ਦੀ ਡੈੱਡ ਬੋਡੀ ਉਹਨਾਂ ਦੇ ਪਿੰਡ ਕੱਕੜ, ਜ਼ਿਲ੍ਹਾ ਅੰਮ੍ਰਿਤਸਰ ਵੱਲ ਨੂੰ ਜਿਹੜੀ ਆ ਉੱਥੋਂ ਰਵਾਨਾ ਕੀਤੀ ਜਾਊਗੀ। ਮੈਂ ਜਾਣਾ ਸੀ ਮੈਂ ਮਾਤਾ ਨੇ ਕਿਤੇ।
ਸ਼ਹੀਦ ਪ੍ਰਗਟ ਸਿੰਘ ਜੀ ਅਮਰ ਰਹੇ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ।
ਹਾਂਜੀ, ਫੁੱਲਾਂ ਦੀ ਵਰਖਾ ਕਰਕੇ
ਸ਼ਹੀਦ ਪ੍ਰਗਟ ਸਿੰਘ ਜੀ ਅਮਰ ਰਹੇ।
ਸ਼ਹੀਦ ਪ੍ਰਗਟ ਸਿੰਘ ਕੱਕੜ ਨੂੰ ਇੱਥੋਂ ਸ਼ਰਧਾਂਜਲੀ ਦੇ ਕੇ ਸ਼ੰਭੂ ਬਾਰਡਰ ਤੋਂ ਹਜ਼ਾਰਾਂ ਹਜ਼ਾਰਾਂ ਕਿਸਾਨਾਂ ਵੱਲੋਂ ਜੋ ਉਹ ਅਲਵਿਦਾ ਕੀਤਾ ਜਾ ਰਿਹਾ ਉਹਨਾਂ ਦੇ ਪਿੰਡ ਕੱਕੜ ਵਾਸਤੇ। ਦੇਖ ਸਕਦੇ ਹੋ ਤੁਸੀਂ, ਵੱਡੀ ਗਿਣਤੀ ਦੇ ਵਿੱਚ ਇੱਥੇ ਕਿਸਾਨ ਮਜ਼ਦੂਰ।
ਮੈਂ ਸਰਵਣ ਸਿੰਘ ਪੰਧੇਰ, ਜਿਹੜਾ ਕਿਸਾਨ ਸਾਡਾ ਸ਼ਹੀਦ ਹੋ ਗਿਆ ਸੀਗਾ, ਉਹਦਾ ਪਾਰਥਿਕ ਸਰੀਰ ਉਹਦੇ ਪਿੰਡ ਕੱਕੜਾਂ ਨੂੰ ਹੁਣ ਤੋਰ ਰਹੇ ਆ। ਇਹ ਸਵੇਰ ਸੰਸਕਾਰ ਹੋਊਗਾ, ਲਗਭਗ 12 ਵੱਜ ਜਾਣੇ ਆ। ਸਾਰੀਆਂ ਅੰਮ੍ਰਿਤਸਰ ਦੀਆਂ ਨੇੜੇ ਤੇੜੇ ਦੀਆਂ ਸੰਗਤਾਂ ਨੂੰ ਬੇਨਤੀ ਆ ਵੀ ਉਹਨਾਂ ਦੀ ਸ਼ਹਾਦਤ ਤੇ, ਉਹਨਾਂ ਦੇ ਸੰਸਕਾਰ ਤੇ ਵੱਧ ਤੋਂ ਵੱਧ ਸੰਗਤਾਂ ਪਹੁੰਚੇ ਤੇ ਸ਼ਰਧਾਂਜਲੀ ਦਿਓ, ਇਹ ਅਸੀਂ ਮੰਗ ਕਰਦੇ ਹਾਂ। ਤੇ ਉਹਨਾਂ ਦਾ ਪਾਰਥਿਕ ਸਰੀਰ ਜਿਹੜਾ ਹੁਣ ਜਿਹੜਾ ਵਾ ਵੀ ਪਿੰਡ ਵੱਲ ਨੂੰ ਤੋਰ ਰਹੇ ਆ।